ਸਤਿ ਸ਼੍ਰੀ ਅਕਾਲ ਜੀ। ਜੱਸ ਜੀ ਆਪਣੇ ਪਰਿਵਾਰ ਦੇ ਨਾਲ ਆਗਰਾ 'ਚ ਰਹਿੰਦੇ ਸਨ। ਉਂਝ ਤਾਂ ਉਹ ਪਹਿਲਾਂ ਉੱਤਰ ਪ੍ਰਦੇਸ਼ ਦੇ ਛੋਟੇ ਜਿਹੇ ਪਿੰਡ ਦੇ ਨਿਵਾਸੀ ਸੀ, ਪਰ ਹੁਣ ਆਗਰਾ 'ਚ ਆ ਕੇ ਵਸ ਗਏ ਸੀ। ਉਹਨਾਂ ਦੇ ਪਰਿਵਾਰ ਵਿੱਚ ਇੱਕ ਮੁੰਡਾ ਮੋਨੂ ਤੇ ਉਸ ਦੀ ਪਤਨੀ ਨੀਲੂ। ਜੱਸ ਜੀ ਦੀ ਪਤਨੀ ਦੀ ਮੌਤ ਪਹਿਲਾਂ ਹੀ ਹੋ ਚੁੱਕੀ ਸੀ। ਜਦੋਂ ਮੋਨੂ 4 ਸਾਲ ਦਾ ਸੀ, ਉਹਨਾਂ ਦੀ ਪਤਨੀ ਦੀ ਮੌਤ ਹੋ ਚੁੱਕੀ ਸੀ। ਉਹ ਦੂਜੀ ਵਾਰ ਮਾਂ ਬਣਨ ਵਾਲੀ ਸੀ, ਪਰ ਦਰਦਾਂ ਦੇ ਕਾਰਨ ਹੀ ਉਸ ਦੀ ਮੌਤ ਹੋ ਗਈ ਤੇ ਨਾਲ ਹੀ ਉਹਨਾਂ ਦਾ ਅਣਜੰਮਿਆ ਬੱਚਾ ਵੀ ਪੇਟ 'ਚ ਮਰ ਗਿਆ। ਉਹਨਾਂ ਦਾ ਅੰਤਿਮ ਸੰਸਕਾਰ ਕਰਕੇ ਉਹ ਆਪਣੇ ਇਕਲੌਤੇ ਪੁੱਤ ਤੇ ਬੁੱਢੀ ਮਾਂ ਨਾਲ ਬਹੁਤ ਮੁਸ਼ਕਲ ਨਾਲ ਜੀਵਨ ਬਿਤਾਉਣ ਲੱਗੇ। ਉਹਨਾਂ ਦੀ ਮਾਂ ਵੀ ਬੁੱਢੀ ਹੋ ਚੁੱਕੀ ਸੀ। ਉਹਨਾਂ ਤੋਂ ਜਿੰਨਾ ਹੋ ਸਕਦਾ ਉਹ ਉਹਨਾਂ ਦੇ ਬੱਚੇ ਦੀ ਦੇਖਭਾਲ ਕਰਦੀ। ਜੱਸ ਜੀ ਦੀ ਸਰਕਾਰੀ ਨੌਕਰੀ ਸੀ, ਉਹ ਪੋਸਟਮੈਨ ਸੀ ਤੇ ਇਸੇ ਤਨਖਾਹ ਨਾਲ ਉਹ ਆਪਣਾ ਜੀਵਨ ਗੁਜ਼ਾਰ ਰਹੇ ਸੀ। ਉਂਝ ਤਾਂ ਘਰ ਬਹੁਤ ਵਧੀਆ ਚੱਲ ਰਿਹਾ ਸੀ, ਪਰ ਕਮੀ ਸੀ ਤਾਂ ਬਸ ਉਹਨਾਂ ਦੀ ਪਤਨੀ ਦੀ। ਉਹਨਾਂ ਦਾ ਮੁੰਡਾ ਦਿਨ ਰਾਤ ਮਾਂ ਦੇ ਲਈ ਰੋਂਦਾ ਰਹਿੰਦਾ। ਉਸ ਦੀ ਦਾਦੀ ਉਸ ਬੱਚੇ ਨੂੰ ਬਹੁਤ ਪਿਆਰ ਕਰਦੀ, ਪਰ ਇੱਕ ਦਿਨ ਉਹਨਾਂ ਨੇ ਆਪਣੇ ਪੁੱਤ ਜੱਸ ਨੂੰ ਕਿਹਾ, ਪੁੱਤ, ਮੈਂ ਕਿੰਨੇ ਦਿਨਾਂ ਤੱਕ ਜਿਉਂਦੀ ਰਵਾਂਗੀ? ਇਸ ਬੱਚੇ ਨੂੰ ਮਾਂ ਦੀ ਲੋੜ ਆ, ਤੂੰ ਦੂਜਾ ਵਿਆਹ ਕਿਉਂ ਨਹੀਂ ਕਰ ਲੈਂਦਾ? ਆਪਣੀ ਮਾਂ ਦੀ ਇਸ ਗੱਲ ਨੂੰ ਜੱਸ ਜੀ ਹਮੇਸ਼ਾ ਹੀ ਟਾਲ ਦਿੰਦੇ ਸੀ। ਮਾਂ, ਤੂੰ ਫਾਲਤੂ ਪਰੇਸ਼ਾਨ ਹੁੰਦੀ ਆਂ, ਤੂੰ ਕਿਹੜਾ ਕਿਤੇ ਜਾਣਾ, ਤੂੰ ਹੈ ਨਾ ਸਾਡੀ ਦੇਖਭਾਲ ਕਰਨ ਦੇ ਲਈ। ਮਾਂ, ਇਸ ਘਰ ਵਿੱਚ ਮੈਂ ਹਾਂ, ਮੋਨੂ ਹੈ ਤੇ ਤੁਸੀਂ, ਇਹੀ ਸਾਡਾ ਪੂਰਾ ਪਰਿਵਾਰ ਆ। ਦਰਅਸਲ ਜੱਸ ਜੀ ਆਪਣੀ ਮਾਂ ਦੇ ਹੁੰਦੇ ਹੋਏ ਕਿਸੇ ਚੀਜ਼ ਦੀ ਕਮੀ ਮਹਿਸੂਸ ਨਹੀਂ ਕਰ ਰਹੇ ਸੀ, ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇੱਕ ਦਿਨ ਉਹਨਾਂ ਦੀ ਮਾਂ ਨੂੰ ਹਾਰਟ ਅਟੈਕ ਆਉਂਦਾ ਤੇ ਉਹਨਾਂ ਦੀ ਮੌਤ ਹੋ ਜਾਂਦੀ ਆ। ਹੁਣ ਤਾਂ ਜੱਸ ਬਿਲਕੁਲ ਇਕੱਲੇ ਹੋ ਚੁੱਕੇ ਸੀ। ਉਸ ਘਰ ਵਿੱਚ ਉਹਨਾਂ ਦਾ ਮੁੰਡਾ ਤੇ ਉਹ ਦੋਨੋਂ ਇਕੱਲੇ ਹੀ ਰਹਿੰਦੇ ਸੀ। ਉਂਝ ਤਾਂ ਜੱਸ ਜੀ ਤਿੰਨ ਭਰਾ ਸੀ, ਪਰ ਉਹ ਤਿੰਨੇ ਅਲੱਗ-ਅਲੱਗ ਆਪਣੀਆਂ ਪਤਨੀਆਂ ਦੇ ਨਾਲ ਰਹਿੰਦੇ ਸੀ। ਉਹਨਾਂ ਦੇ ਘਰ ਦੀ ਵੰਡ ਹੋ ਚੁੱਕੀ ਸੀ। ਉਹਨਾਂ ਦੇ ਹਿੱਸੇ ਵਿੱਚ ਉਹਨਾਂ ਦੀ ਮਾਂ ਸੀ, ਜੋ ਅੱਜ ਚੱਲ ਵਸੀ। ਉਹਨਾਂ ਦੀ ਪਤਨੀ ਤਾਂ ਪਹਿਲਾਂ ਹੀ ਉਹਨਾਂ ਦਾ ਸਾਥ ਛੱਡ ਚੁੱਕੀ ਸੀ। ਹੁਣ ਜੱਸ ਜੀ ਇਕੱਲੇ ਪੈ ਗਏ। ਬੱਚੇ ਦਾ ਪਾਲਣ ਪੋਸ਼ਣ ਕਰਨਾ ਉਹਨਾਂ ਲਈ ਬਹੁਤ ਹੀ ਮੁਸ਼ਕਲ ਹੋ ਰਿਹਾ ਸੀ। ਰੋਜ਼ ਆਪਣੇ ਬੱਚੇ ਨੂੰ ਸਕੂਲ ਛੱਡ ਕੇ ਉਹ ਇੱਧਰ-ਉੱਧਰ ਚਿੱਠੀਆਂ ਵੰਡਦੇ ਤੇ ਸ਼ਾਮ ਨੂੰ ਜਲਦੀ ਭੱਜੇ-ਭੱਜੇ ਘਰ ਆਉਂਦੇ ਤੇ ਆਪਣੇ ਪੁੱਤ ਦੇ ਨਾਲ ਸਮਾਂ ਗੁਜ਼ਾਰਦੇ। ਰੱਬ ਦੀ ਕਿਰਪਾ ਨਾਲ ਉਹਨਾਂ ਦੇ ਗੁਆਂਢੀ ਵੀ ਬਹੁਤ ਵਧੀਆ ਚੰਗੇ ਸੁਭਾਅ ਦੇ ਸੀ ਤੇ ਉਹਨਾਂ ਦੇ ਨਾ ਰਹਿਣ ਤੇ ਉਹਨਾਂ ਦੇ ਬੱਚੇ ਦੀ ਦੇਖਭਾਲ ਕਰ ਦਿੰਦੇ। ਹੁਣ ਦਿਨ ਏਦਾਂ ਹੀ ਲੰਘ ਰਹੇ ਸੀ, ਪਰ ਵੱਧਦੇ ਦਿਨਾਂ ਦੇ ਨਾਲ ਮੁਸ਼ਕਲਾਂ ਵੀ ਵੱਧ ਰਹੀਆਂ ਸੀ।
ਇੱਕ ਦਿਨ ਉਹਨਾਂ ਦੇ ਭਰਾ ਭਾਬੀ ਨੇ ਉਹਨਾਂ ਨੂੰ ਵਿਆਹ ਕਰਨ ਬਾਰੇ ਕਿਹਾ, ਜਿਸ ਚੀਜ਼ ਦੇ ਲਈ ਜੱਸ ਹਮੇਸ਼ਾ ਮਨ੍ਹਾ ਕਰਦਾ ਸੀ, ਪਰ ਅੱਜ ਉਹੀ ਚੀਜ਼ ਉਹਨਾਂ ਨੂੰ ਠੀਕ ਲੱਗ ਰਹੀ ਸੀ। ਉਹਨਾਂ ਨੇ ਸੋਚਿਆ ਕਿ ਕਿੰਨੇ ਦਿਨਾਂ ਤੱਕ ਮੈਂ ਮੋਨੂ ਨੂੰ ਏਦਾਂ ਇਕੱਲੇ ਨੂੰ ਛੱਡ ਕੇ ਕੰਮ ਤੇ ਜਾਂਦਾ ਰਵਾਂਗਾ, ਉਸ ਦੀ ਦੇਖਭਾਲ ਕਰਨ ਲਈ ਇੱਕ ਮਾਂ ਦੀ ਲੋੜ ਤਾਂ ਹੋਵੇਗੀ। ਮੈਂ ਇਕੱਲਾ ਮੋਨੂ ਨੂੰ ਪਾਲ ਨਹੀਂ ਸਕਦਾ, ਉਸ ਨੂੰ ਇੱਕ ਵਧੀਆ ਪਰਵਰਿਸ਼ ਨਹੀਂ ਦੇ ਸਕਦਾ। ਮੈਂ ਉਸ ਦੀ ਜ਼ਿੰਦਗੀ ਨਾਲ ਖੇਡ ਰਿਹਾ ਹਾਂ। ਇਹ ਸੋਚ ਕੇ ਜੱਸ ਆਪਣੇ ਭਰਾ ਨੂੰ ਇੱਕ ਵਧੀਆ ਜਿਹੀ ਕੁੜੀ ਲੱਭਣ ਨੂੰ ਕਹਿੰਦੇ ਆ। ਫਿਰ ਉਹਨਾਂ ਦੇ ਭਰਾ ਨੇ ਵੀ ਉਹਨਾਂ ਦੇ ਅਨੁਸਾਰ ਹੀ ਇੱਕ ਵਧੀਆ ਕੁੜੀ ਵੇਖੀ ਤੇ ਕਿਹਾ, ਜੱਸ, ਉਸ ਕੁੜੀ ਨੂੰ ਜਾ ਕੇ ਵੇਖ ਆ ਤੇ ਰਿਸ਼ਤਾ ਪੱਕਾ ਕਰ ਲਾ। ਪਰ ਜਿਸ ਦਿਨ ਉਹ ਕੁੜੀ ਦੇਖਣ ਜਾਣ ਵਾਲੇ ਸੀ ਤਾਂ ਉਸ ਦਿਨ ਅਚਾਨਕ ਹੀ ਉਹਨਾਂ ਨੇ ਅਖਬਾਰ ਵਿੱਚ ਇੱਕ ਖਬਰ ਪੜ੍ਹ ਲਈ। ਉਸ ਵਿੱਚ ਲਿਖਿਆ ਸੀ ਕਿ ਇੱਕ ਵਾਰ ਕਿਸੇ ਦੀ ਪਤਨੀ ਮਰ ਗਈ ਸੀ ਤਾਂ ਉਸਨੇ ਦੂਜਾ ਵਿਆਹ ਕਰ ਲਿਆ। ਦੂਜੇ ਵਿਆਹ ਦੇ ਦੌਰਾਨ ਉਸ ਦੀ ਪਤਨੀ ਤਾਂ ਉਸ ਨਾਲ ਵਧੀਆ ਰਹਿੰਦੀ ਸੀ, ਬੱਚਿਆਂ ਨਾਲ ਵੀ ਵਧੀਆ ਰਹਿੰਦੀ ਸੀ, ਪਰ ਇਹ ਸਭ ਕੁਝ ਦਿਖਾਵਾ ਸੀ। ਹੌਲੀ-ਹੌਲੀ ਉਸ ਦਾ ਅਸਲੀ ਰੰਗ ਸਾਹਮਣੇ ਆਉਣ ਲੱਗਿਆ। ਉਸ ਨੇ ਆਪਣੇ ਪਤੀ ਦੇ ਨਾ ਰਹਿਣ ਤੇ ਉਹਨਾਂ ਤਿੰਨਾਂ ਬੱਚਿਆਂ ਤੇ ਅੱਤਿਆਚਾਰ ਕਰਨਾ ਸ਼ੁਰੂ ਕਰ ਦਿੱਤਾ। ਹੌਲੀ-ਹੌਲੀ ਕਰਕੇ ਉਹਨਾਂ ਦੇ ਦੋ ਬੱਚਿਆਂ ਨੂੰ ਕੁੱਟ ਕੇ ਮਾਰ ਦਿੱਤਾ ਤੇ ਬਚਿਆ ਤੀਜਾ ਬੱਚਾ ਜੋ ਸਭ ਤੋਂ ਵੱਡਾ ਸੀ, ਉਸ ਉੱਤੇ ਉਸਨੇ ਬਾਕੀ ਦੋ ਬੱਚਿਆਂ ਨੂੰ ਮਾਰਨ ਦਾ ਇਲਜ਼ਾਮ ਲਗਾਇਆ ਤੇ ਵਿਚਾਰੇ ਉਸ ਡਰੇ ਹੋਏ ਬੱਚੇ ਨੇ ਵੀ ਇਹ ਮੰਨ ਲਿਆ ਤੇ ਉਸ ਨੂੰ ਜੇਲ੍ਹ ਹੋ ਗਈ। ਤੇ ਇਹ ਖਬਰ ਪੜ੍ਹ ਕੇ ਜੱਸ ਜੀ ਦੇ ਪੈਰ ਕੰਬਣ ਲੱਗ ਗਏ। ਉਹਨਾਂ ਨੇ ਉਸੇ ਸਮੇਂ ਵਿਆਹ ਨਾ ਕਰਨ ਦਾ ਫੈਸਲਾ ਕੀਤਾ ਤਾਂ ਉਹ ਅੰਦਰੋਂ ਬਹੁਤ ਹੀ ਡਰ ਗਏ, ਕਿਉਂਕਿ ਉਹ ਆਪਣੀ ਜਾਨ ਤੋਂ ਪਿਆਰੀ ਪਤਨੀ ਨੂੰ ਖੋ ਬੈਠੇ ਸੀ ਤੇ ਹੁਣ ਬੱਚੇ ਉਹਨਾਂ ਦਾ ਮੁੰਡਾ ਉਹ ਉਸ ਨੂੰ ਖੋਹਣਾ ਨਹੀਂ ਚਾਹੁੰਦਾ ਸੀ। ਇਸ ਕਰਕੇ ਉਹਨਾਂ ਨੇ ਵਿਆਹ ਨਾ ਕਰਨ ਦਾ ਫੈਸਲਾ ਕੀਤਾ। ਉਹਨਾਂ ਦੀ ਬਦਲੀ ਆਗਰਾ ਵਿੱਚ ਹੁੰਦੀ ਹੈ ਤੇ ਉਹਨਾਂ ਨੇ ਆਪਣਾ ਪੁਰਾਣਾ ਘਰ ਜੋ ਪਿੰਡ ਵਿੱਚ ਸੀ, ਉਸ ਨੂੰ ਵੇਚ ਕੇ ਆਗਰਾ ਚਲੇ ਗਏ। ਆਪਣੇ ਮੁੰਡੇ ਦੇ ਨਾਲ ਆਗਰੇ ਵਿੱਚ ਆਪਣੀ ਜ਼ਿੰਦਗੀ ਗੁਜ਼ਾਰਨ ਲੱਗਦੇ ਹਨ। ਹੌਲੀ-ਹੌਲੀ ਉਹਨਾਂ ਦਾ ਬੱਚਾ ਵੀ ਵੱਡਾ ਹੋਣ ਲੱਗਦਾ ਤੇ ਮੋਨੂ ਵੱਡਾ ਹੋ ਜਾਂਦਾ, ਪੜ੍ਹ ਲਿਖ ਕੇ ਉਹ ਵੀ ਨੌਕਰੀ ਤੇ ਲੱਗ ਜਾਂਦਾ। ਉੱਥੇ ਹੀ ਆਫਿਸ ਵਿੱਚ ਉਸ ਨੂੰ ਇੱਕ ਨੀਲੂ ਨਾਮ ਦੀ ਕੁੜੀ ਨਾਲ ਪਿਆਰ ਹੋ ਜਾਂਦਾ। ਉਸਨੇ ਇਹ ਗੱਲ ਆਪਣੇ ਪਾਪਾ ਨੂੰ ਦੱਸੀ। ਜੱਸ ਜੀ ਵੀ ਇਸ ਲਈ ਰਾਜ਼ੀ ਹੋ ਗਏ ਕਿ ਉਹਨਾਂ ਦੇ ਬੱਚੇ ਨੂੰ ਸਾਰੀ ਖੁਸ਼ੀ ਮਿਲੇ, ਉਹ ਹਮੇਸ਼ਾ ਖੁਸ਼ ਰਵੇ। ਹੁਣ ਜੱਸ ਜੀ ਨੇ ਆਪਣੇ ਮੁੰਡੇ ਦਾ ਵਿਆਹ ਕਰ ਦਿੱਤਾ। ਹੁਣ ਉਹਨਾਂ ਦੇ ਘਰ ਵਿੱਚ ਉਹਨਾਂ ਦੀ ਪਤਨੀ ਨੀਲੂ ਆ ਚੁੱਕੀ ਸੀ। ਦਰਅਸਲ ਨੀਲੂ ਮਾਡਰਨ ਜ਼ਮਾਨੇ ਦੀ ਸੀ, ਥੋੜ੍ਹੀ ਬਹੁਤ ਨਾਂਹ ਨੁੱਕਰ ਕਰਨ ਵਾਲੀ ਸੀ ਤੇ ਹਰ ਗੱਲ ਤੇ ਕਿਚ-ਕਿਚ ਕਰਿਆ ਕਰਦੀ।
ਪਰ ਮੋਨੂ ਨੂੰ ਉਹ ਬਹੁਤ ਹੀ ਪਿਆਰੀ ਸੀ। ਹੁਣ ਮੋਨੂ ਉਸ ਨੂੰ ਬਹੁਤ ਪਿਆਰ ਕਰਦਾ। ਇਸ ਤਰ੍ਹਾਂ ਹੀ ਦਿਨ ਲੰਘਦੇ ਗਏ। ਜੱਸ ਜੀ ਨੂੰ ਇਸ ਨਾਲ ਵੀ ਕੋਈ ਦਿੱਕਤ ਨਹੀਂ ਸੀ। ਉਹ ਸੋਚਦੇ ਸੀ ਕਿ ਬੱਚੀ ਆ, ਕੋਈ ਗੱਲ ਨਹੀਂ, ਜਦੋਂ ਤੱਕ ਮੇਰੇ ਹੱਥ ਪੈਰ ਚੱਲ ਰਹੇ ਆ, ਮੈਂ ਖੁਦ ਹੀ ਆਪਣਾ ਕੰਮ ਕਰ ਸਕਦਾ ਹਾਂ। ਰਹੀ ਗੱਲ ਨੀਲੂ ਦੀ, ਤਾਂ ਉਹਦਾ ਖੁਦ ਦੀ ਜ਼ਿੰਦਗੀ ਆ, ਉਸਨੇ ਜਿੱਦਾਂ ਵੀ ਜੀਣਾ ਉਹ ਜੀ ਸਕਦੀ ਆ। ਉਹਨਾਂ ਨੇ ਕੁਝ ਕਹਿਣਾ ਹੀ ਛੱਡ ਦਿੱਤਾ ਸੀ। ਇਹ ਕਹਿ ਲਿਆ ਜਾਵੇ ਕਿ ਉਹਨਾਂ ਦਾ ਪਰਿਵਾਰ ਖੁਸ਼ਹਾਲ ਜੀਵਨ ਬਤੀਤ ਕਰ ਰਿਹਾ ਸੀ। ਘਰ ਵਿੱਚ ਕਿਸੇ ਪ੍ਰਕਾਰ ਦਾ ਕੋਈ ਕਲੇਸ਼ ਨਹੀਂ ਸੀ। ਪਰ ਇੱਕ ਦਿਨ ਘਰ ਦੀਆਂ ਖੁਸ਼ੀਆਂ ਨੂੰ ਕਿਸੇ ਦੀ ਨਜ਼ਰ ਲੱਗ ਜਾਂਦੀ ਆ। ਸ਼ਾਇਦ ਇਹੀ ਹੋਇਆ ਸੀ, ਉਹਨਾਂ ਦੀਆਂ ਖੁਸ਼ੀਆਂ ਨੂੰ ਵੀ ਨਜ਼ਰ ਲੱਗ ਗਈ ਸੀ। ਇੱਕ ਦਿਨ ਨੀਲੂ ਨੇ ਵਾਸ਼ਰੂਮ ਵਿੱਚ ਕੱਪੜੇ ਧੋਤੇ, ਪਰ ਉਹ ਉੱਥੋਂ ਸਾਬਣ ਹਟਾਉਣਾ ਭੁੱਲ ਗਈ ਤੇ ਉਹ ਸਾਬਣ ਵਾਸ਼ਰੂਮ ਵਿੱਚ ਫਰਸ਼ ਤੇ ਪਿਆ ਰਿਹਾ। ਪਾਣੀ ਪੈ ਪੈ ਕੇ ਉਹ ਸਾਬਣ ਸਾਰੇ ਵਾਸ਼ਰੂਮ 'ਚ ਫੈਲ ਚੁੱਕਿਆ ਸੀ ਤੇ ਅਣਜਾਣੇ ਵਿੱਚ ਜੱਸ ਜੀ ਵਾਸ਼ਰੂਮ 'ਚ ਨਹਾਉਣ ਗਏ। ਅਚਾਨਕ ਹੀ ਉਹਨਾਂ ਦਾ ਪੈਰ ਵਾਸ਼ਰੂਮ ਦੇ ਫਰਸ਼ ਤੇ ਪਈ ਹੋਈ ਸਾਬਣ ਦੀ ਟਿੱਕੀ ਤੇ ਪੈ ਗਿਆ ਤੇ ਉਹ ਤਿਲਕ ਕੇ ਡਿੱਗ ਪਏ ਤੇ ਤੁਰੰਤ ਹੀ ਬੇਹੋਸ਼ ਹੋ ਗਏ। ਇਸ ਗੱਲ ਦਾ ਪਤਾ ਜਦੋਂ ਮੋਨੂ ਤੇ ਨੀਲੂ ਨੂੰ ਲੱਗਦਾ ਤਾਂ ਦੋਵਾਂ ਨੇ ਤੁਰੰਤ ਉਹਨਾਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ। 2 ਦਿਨਾਂ ਤੱਕ ਉਹ ਬੇਹੋਸ਼ ਰਹੇ। ਤੀਜੇ ਦਿਨ ਜਦੋਂ ਉਹਨਾਂ ਨੂੰ ਹੋਸ਼ ਆਇਆ
ਤਾਂ ਪਤਾ ਲੱਗਿਆ ਕਿ ਉਹਨਾਂ ਦਾ ਇੱਕ ਹੱਥ ਤੇ ਇੱਕ ਪੈਰ, ਇੱਕ ਪਾਸੇ ਦੇ ਚਿਹਰੇ ਨੂੰ ਅਧਰੰਗ ਹੋ ਗਿਆ। ਉਹਨਾਂ ਦੇ ਮੂੰਹ 'ਚੋਂ ਹੁਣ ਆਵਾਜ਼ ਵੀ ਨਹੀਂ ਨਿਕਲ ਪਾ ਰਹੀ, ਉਹ ਕੁਝ ਵੀ ਨਹੀਂ ਬੋਲ ਪਾ ਰਹੇ। ਆਪਣਾ ਇੱਕ ਹੱਥ ਤੇ ਪੈਰ ਉਠਾਉਣ 'ਚ ਨਾਕਾਮ ਸੀ। ਇਹ ਸਭ ਕੁਝ ਵੇਖ ਕੇ ਉਹਨਾਂ ਦੀਆਂ ਅੱਖਾਂ 'ਚੋਂ ਹੰਝੂ ਆ ਗਏ। ਪਹਿਲਾਂ ਤਾਂ ਮੋਨੂ ਨੇ ਉਹਨਾਂ ਨੂੰ ਦਿਲਾਸਾ ਦਿੱਤਾ ਕਿ ਪਿਤਾ ਜੀ, ਤੁਸੀਂ ਨਾ ਰੋਵੋ, ਅਸੀਂ ਹਾਂ ਤੁਹਾਡੀ ਸੇਵਾ ਕਰਾਂਗੇ। ਪਰ ਉਹ ਕਹਿੰਦੇ ਹਨ ਨਾ ਕਿ ਜਦੋਂ ਕਿਸੇ ਨੂੰ ਰੋਗ ਲੱਗ ਜਾਂਦਾ ਤਾਂ ਵਿਅਕਤੀ 2-4 ਦਿਨ ਉਸ ਦੀ ਸੇਵਾ ਕਰਦਾ ਤੇ ਫਿਰ ਉਹ ਵਿਅਕਤੀ ਬਹੁਤ ਹੀ ਜ਼ਿਆਦਾ ਅੱਕ ਜਾਂਦਾ। ਬਹੁਤ ਹੀ ਘੱਟ ਲੋਕ ਹੁੰਦੇ ਆ ਜੋ ਬਿਨਾਂ ਕਿਸੇ ਸਵਾਰਥ ਦੇ ਮਰਦੇ ਦਮ ਤੱਕ ਸੇਵਾ ਕਰਦੇ ਹਨ। ਹੁਣ ਉਸ ਪੁੱਤ ਨੇ ਤਾਂ ਵਾਅਦਾ ਕਰ ਲਿਆ, ਪਰ ਜੇਕਰ ਹੁਣ ਨਿਭਾਵੇ ਤਾਂ ਹੀ ਨਾ। ਜੱਸ ਜੀ ਨੂੰ ਉਹਨਾਂ ਦੇ ਘਰ ਲਿਆਇਆ ਜਾਂਦਾ। ਹੁਣ ਹੌਲੀ-ਹੌਲੀ 2-4 ਦਿਨ ਲੰਘ ਜਾਂਦੇ ਆ। ਉਹਨਾਂ ਦੀ ਨੂੰਹ ਤੇ ਪੁੱਤ ਦੋਵੇਂ ਮਿਲ ਕੇ ਉਹਨਾਂ ਦੀ ਸੇਵਾ ਕਰਦੇ ਆ। ਹੌਲੀ-ਹੌਲੀ ਉਹਨਾਂ ਦੀ ਨੂੰਹ ਨੀਲੂ ਦਾ ਮਨ ਉਹਨਾਂ ਦੀ ਸੇਵਾ ਤੋਂ ਅੱਕ ਜਾਂਦਾ। ਉਹ ਵਾਰ-ਵਾਰ ਉਹਨਾਂ ਦਾ ਬਲੈਡਰ ਸਾਫ਼ ਕਰਦੇ-ਕਰਦੇ ਤੰਗ ਆ ਚੁੱਕੀ ਸੀ। ਉਹਨਾਂ ਨੂੰ ਦੇਖ ਕੇ ਹੀ ਉਸ ਨੂੰ ਉਲਟੀ ਆਉਣ ਲੱਗਦੀ, ਉਹਨਾਂ ਤੋਂ ਦੂਰ ਭੱਜਣ ਲੱਗਦੀ। ਹੌਲੀ-ਹੌਲੀ ਨੀਲੂ ਨੇ ਉਹਨਾਂ ਦੀ ਸੇਵਾ ਕਰਨਾ ਬੰਦ ਕਰ ਦਿੱਤਾ ਤੇ ਸਾਰੀ ਜ਼ਿੰਮੇਵਾਰੀ ਆਪਣੇ ਨੌਕਰ ਨੂੰ ਦੇ ਦਿੱਤੀ। ਨੌਕਰ ਵੀ ਤਾਂ ਨੌਕਰ ਹੀ ਆ, ਕੀ ਕਰਦਾ? ਜਿੰਨਾ ਉਸ ਨੂੰ ਸਮਾਂ ਮਿਲਦਾ, ਉਹ ਓਨੇ ਸਮਾਂ ਉਹਨਾਂ ਦੀ ਸੇਵਾ ਕਰਦਾ, ਫਿਰ ਆਪਣੇ ਦੂਜੇ ਕੰਮਾਂ ਤੇ ਲੱਗ ਜਾਂਦਾ। ਦੂਜਾ ਕੰਮ ਵੀ ਨਾ ਕਰਦਾ ਤਾਂ ਨੀਲੂ ਉਸ ਨੂੰ ਸਾਰਾ ਦਿਨ ਬਹੁਤ ਗਾਲ੍ਹਾਂ ਕੱਢਦੀ ਤੇ ਸ਼ਾਮ ਨੂੰ ਜਦੋਂ ਮੋਨੂ ਘਰ ਆਉਂਦਾ ਤਾਂ ਉਸ ਦਾ ਜੀਣਾ ਹਰਾਮ ਕਰ ਦਿੰਦੀ। ਉਸ ਨੂੰ ਕਈ ਗੱਲਾਂ ਸੁਣਾ ਕੇ ਵਾਰ-ਵਾਰ ਤੇਰਾ ਪਿਓ, ਤੇਰਾ ਪਿਓ ਕਹਿ ਕੇ ਉਸ ਨੂੰ ਸੰਬੋਧਿਤ ਕਰਦੀ। ਆਪਣੀ ਪਤਨੀ ਦੀਆਂ ਗੱਲਾਂ ਤੇ ਮੋਨੂ ਵੀ ਤੰਗ ਆ ਚੁੱਕਿਆ ਸੀ। ਉਹ ਵੀ ਆਪਣੇ ਪਿਤਾ ਦੀ ਸੇਵਾ ਕਰਕੇ, ਉਹਨਾਂ ਦਾ ਬਲੈਡਰ ਸਾਫ਼ ਕਰਕੇ ਥੱਕ ਚੁੱਕਿਆ ਸੀ। ਜੱਸ ਜੀ ਨੂੰ ਆਪਣੀ ਹਾਲਤ ਤੇ ਰੋਣਾ ਆ ਰਿਹਾ ਸੀ। ਉਹਨਾਂ ਨੇ ਸੋਚਿਆ ਕਿ ਉਹਨਾਂ ਦੇ ਨੂੰਹ ਪੁੱਤ ਉਹਨਾਂ ਦੀ ਸੇਵਾ ਕਰਨਗੇ, ਪਰ ਹੁੰਦਾ ਕੁਝ ਹੋਰ ਆ। ਹੁਣ ਤਾਂ ਉਹਨਾਂ ਨੇ ਨੂੰਹ ਤੇ ਪੁੱਤ ਨੂੰ ਜੱਸ ਜੀ ਬੋਝ ਲੱਗਣ ਲੱਗੇ, ਇੱਕ ਕੂੜੇ ਦੀ ਤਰ੍ਹਾਂ ਲੱਗਣ ਲੱਗੇ ਸੀ। ਉਹ ਕੂੜਾ ਜੋ ਦਿਨ ਪ੍ਰਤੀ ਦਿਨ ਹੋਰ ਵੀ ਬਦਬੂ ਕਰਨ ਲੱਗਦਾ, ਜਿਸ ਨੂੰ ਲੋਕ ਜਲਦੀ ਤੋਂ ਜਲਦੀ ਘਰੋਂ ਬਾਹਰ ਸਿੱਟਣਾ ਚਾਹੁੰਦੇ ਆ, ਉਹ ਪਿਓ ਹੁਣ ਉਹਨਾਂ ਦੀ ਨਿਗਾਹ ਵਿੱਚ ਇੱਕ ਕੂੜੇ ਦੀ ਤਰ੍ਹਾਂ ਬਣ ਕੇ ਰਹਿ ਗਿਆ ਸੀ। ਇੱਕ ਦਿਨ ਦੀ ਗੱਲ ਆ, ਨੀਲੂ ਦਾ ਭਰਾ ਤੇ ਭਾਬੀ ਘਰ ਆਏ ਸੀ। ਉਸ ਦਿਨ ਨੀਲੂ ਦਾ ਜਨਮ ਦਿਨ ਸੀ। ਬਹੁਤ ਧੂਮ-ਧਾਮ ਨਾਲ ਜਨਮਦਿਨ ਮਨਾਇਆ ਜਾ ਰਿਹਾ ਸੀ ਤੇ ਉੱਥੇ ਹੀ ਵੀਲ ਚੇਅਰ ਤੇ ਜੱਸ ਜੀ ਬੈਠੇ ਸੀ। ਉਹਨਾਂ ਨੂੰ ਬਹੁਤ ਤੇਜ਼ ਪ੍ਰੈਸ਼ਰ ਸੀ। ਉਹ ਕਿਸੇ ਨੂੰ ਦੱਸ ਨਹੀਂ ਪਾ ਰਹੇ ਸੀ। ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਪਰ ਨਹੀਂ ਦੱਸ ਸਕੇ। ਉਹਨਾਂ ਦੇ ਚਿਹਰੇ ਨੂੰ ਦੇਖਣ ਦਾ ਲੋਕਾਂ ਦੇ ਕੋਲ ਸਮਾਂ ਹੀ ਨਹੀਂ ਸੀ। ਜਨਮ ਦਿਨ ਪਾਰਟੀ 'ਚ ਡੀਜੇ ਚੱਲ ਰਹੇ ਸੀ। ਉਹ ਸਾਰੇ ਖੁਸ਼ੀ ਨਾਲ ਨੱਚ ਰਹੇ ਸੀ, ਅਨੇਕਾਂ ਪ੍ਰਕਾਰ ਦੇ ਵਿਅੰਜਨ ਖਾ ਰਹੇ ਸੀ, ਪਰ ਜੱਸ ਜੀ ਵੱਲ ਕਿਸੇ ਨੇ ਨਹੀਂ ਦੇਖਿਆ ਕਿ ਉਹਨਾਂ ਦੇ ਚਿਹਰੇ ਦਾ ਕੀ ਰੰਗ ਆ। ਜੱਸ ਜੀ ਤੋਂ ਬਰਦਾਸ਼ਤ ਨਹੀਂ ਹੋਇਆ ਤੇ ਉਹਨਾਂ ਨੇ ਆਪਣੇ ਕੱਪੜੇ ਹੀ ਖਰਾਬ ਕਰ ਲਏ। ਜਦੋਂ ਚਾਰੇ ਪਾਸੇ ਵਾਸ਼ਰੂਮ ਦੀ ਸਮੈਲ ਆਉਣ ਲੱਗਦੀ ਤਾਂ ਲੋਕ ਸੋਚਦੇ ਆ ਕਿ ਇਹ ਬਦਬੂ ਕਿੱਥੋਂ ਆਉਂਦੀ ਆ। ਉਦੋਂ ਨੀਲੂ ਨੇ ਆਪਣੇ ਸਹੁਰੇ ਵੱਲ ਵੇਖਿਆ ਤਾਂ ਜੱਸ ਜੀ ਨੀਵੀਂ ਪਾਈ ਬਹੁਤ ਰੋ ਰਹੇ ਸੀ। ਪਰ ਨੀਲੂ ਨੂੰ ਇਹ ਸਭ ਕੁਝ ਦੇਖ ਕੇ ਤਰਸ ਨਹੀਂ ਆਇਆ, ਉਲਟਾ ਉਸ ਨੂੰ ਬਹੁਤ ਗੁੱਸਾ ਆਇਆ ਤੇ ਉਸ ਨੇ ਆਪਣੇ ਸਹੁਰੇ ਨੂੰ ਇੱਕ ਖਿੱਚ ਕੇ ਥੱਪੜ ਮਾਰਿਆ ਤੇ ਉਸ ਵੀਲ ਚੇਅਰ ਨੂੰ ਘਸੀਟਦੇ ਹੋਏ ਵਾਸ਼ਰੂਮ 'ਚ ਲਿਜਾ ਕੇ ਸੁੱਟ ਦਿੱਤਾ। ਜੱਸ ਜੀ ਉੱਥੇ ਹੀ ਵਾਸ਼ਰੂਮ 'ਚ ਡਿੱਗ ਪਏ। ਨੀਲੂ ਨੇ ਆਪਣੇ ਨੌਕਰ ਨੂੰ ਸਾਰੀ ਗੰਦਗੀ ਸਾਫ਼ ਕਰਨ ਲਈ ਕਿਹਾ ਤੇ ਗੁੱਸੇ 'ਚ ਆਪਣੇ ਕਮਰੇ 'ਚ ਚਲੀ ਗਈ। ਆਪਣੇ ਪਤੀ ਮੋਨੂ ਨੂੰ ਕਹਿਣ ਲੱਗੀ, ਹੱਦ ਹੋ ਗਈ, ਇੰਨੇ ਮਹਿਮਾਨਾਂ ਦੇ ਵਿੱਚ ਉਸ ਦੀ ਬੇਇੱਜ਼ਤੀ ਹੋ ਗਈ। ਹੁਣ ਤਾਂ ਘਰ 'ਚ ਖੁਸ਼ੀਆਂ ਮਨਾਉਣਾ ਵੀ ਬਹੁਤ ਮੁਸ਼ਕਲ ਹੋ ਗਿਆ। ਇਸ ਬੁੜ੍ਹੇ ਦੀ ਗੰਦਗੀ ਦਿਨ ਰਾਤ ਦੇਖਣੀ ਪੈਂਦੀ ਆ। ਤੇ ਹੈਰਾਨੀ ਦੀ ਗੱਲ ਇਹ ਆ ਕਿ ਉਹਨਾਂ ਦੇ ਪੁੱਤ ਨੂੰ ਵੀ ਆਪਣੇ ਪਿਤਾ ਤੇ ਤਰਸ ਨਹੀਂ ਆਇਆ। ਸਾਰੇ ਮਹਿਮਾਨ ਚਲੇ ਗਏ, ਪਰ ਮੋਨੂ ਆਪਣੇ ਪਿਤਾ ਦੇ ਨਾਲ ਬਹੁਤ ਬੁਰਾ ਵਿਵਹਾਰ ਕਰਨ ਲੱਗਾ।
ਉਹਨਾਂ ਨੂੰ ਬਹੁਤ ਕੁਝ ਬੋਲਣ ਲੱਗਿਆ। ਵਿਚਾਰਾ ਨੌਕਰ ਜੱਸ ਜੀ ਨੂੰ ਸਾਫ਼ ਸੁਥਰਾ ਕਰਕੇ, ਉਹਨਾਂ ਨੂੰ ਕੱਪੜੇ ਪਵਾ ਕੇ, ਵੀਲ ਚੇਅਰ ਸਾਫ਼ ਕਰਕੇ ਉਹਨਾਂ ਨੂੰ ਕਮਰੇ ਵਿੱਚ ਲੈ ਕੇ ਆਉਂਦਾ ਤੇ ਉਹਨਾਂ ਨੂੰ ਖਾਣਾ ਖਵਾਉਂਦਾ। ਤੇ ਉਸ ਪੁੱਤ ਨਾਲ ਚੰਗਾ ਤਾਂ ਨੌਕਰ ਸੀ ਜੋ ਜੱਸ ਜੀ ਦੀ ਸੇਵਾ ਕਰ ਰਿਹਾ ਸੀ, ਸਿਰਫ ਇਸ ਲਈ ਕਿ ਉਸ ਨੂੰ ਪੈਸੇ ਮਿਲ ਰਹੇ ਸੀ। ਵਿਚਾਰਾ ਗਰੀਬ ਸੀ, ਪਰ ਜਿਸ ਪਿਓ ਨੇ ਆਪਣੇ ਪੁੱਤ ਨੂੰ ਇੰਨੀ ਦੌਲਤ ਦੇ ਦਿੱਤੀ, ਆਪਣਾ ਪੂਰਾ ਸੁੱਖ ਦੇ ਦਿੱਤਾ, ਉਸ ਦੀ ਹਰ ਇੱਕ ਇੱਛਾ ਪੂਰੀ ਕੀਤੀ, ਇੱਕ ਮਾਂ ਬਣ ਕੇ ਸਾਰਾ ਦਿਨ ਭੱਜ ਦੌੜ ਕਰਦਾ ਰਿਹਾ, ਇੱਕ ਪਲ ਦੇ ਲਈ ਵੀ ਚੈਨ ਨਾਲ ਨਹੀਂ ਰਿਹਾ, ਸਾਰੀ ਜ਼ਿੰਦਗੀ ਉਸਦੇ ਉੱਤੇ ਵਾਰ ਦਿੱਤੀ। ਅੱਜ ਉਹੀ ਪੁੱਤ ਆਪਣੇ ਪਿਓ ਨੂੰ ਕੁਝ ਵੀ ਨਹੀਂ ਸਮਝ ਰਿਹਾ ਸੀ। ਉਸ ਤੋਂ ਵਧੀਆ ਤਾਂ ਨੌਕਰ ਸੀ ਜਿਸ ਨੂੰ ਉਸਦੇ ਕੰਮ ਦੇ ਲਈ ਪੈਸੇ ਮਿਲ ਰਹੇ ਸੀ। ਕਿਸੇ ਤਰ੍ਹਾਂ ਰਾਤ ਲੰਘ ਜਾਂਦੀ ਆ ਤੇ ਸਵੇਰ ਹੁੰਦੀ ਆ। ਸਵੇਰ ਦਾ ਮਾਹੌਲ ਕੁਝ ਠੀਕ ਨਹੀਂ, ਬਿਲਕੁਲ ਹੀ ਸ਼ਾਂਤ ਸੀ, ਜਿੱਦਾਂ ਕੋਈ ਮਰ ਗਿਆ ਹੋਵੇ। ਇਸੇ ਤਰ੍ਹਾਂ 4 ਦਿਨ ਲੰਘ ਗਏ। ਮੋਨੂ ਨੂੰ ਉਸਦੇ ਆਫਿਸ ਵਿੱਚੋਂ ਇੱਕ ਲੈਟਰ ਆਉਂਦਾ ਤੇ ਵਿਦੇਸ਼ ਵਿੱਚ ਉਸਨੂੰ ਇੱਕ ਵਧੀਆ ਕੰਪਨੀ 'ਚ ਨੌਕਰੀ ਮਿਲ ਜਾਂਦੀ ਆ, ਜਿਸਦੇ ਲਈ ਉਸਨੇ ਪਹਿਲਾਂ ਹੀ ਅਪਲਾਈ ਕੀਤਾ ਹੋਇਆ ਸੀ। ਹੁਣ ਉਸਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਹੁਣ ਤਾਂ ਉਸਦੀ ਪਤਨੀ ਹੋਰ ਵੀ ਖੁਸ਼ ਹੋ ਗਈ ਕਿ ਚਲੋ ਕਿਸੇ ਵੀ ਤਰ੍ਹਾਂ ਇਸ ਬੁੱਢੇ ਤੋਂ ਛੁਟਕਾਰਾ ਮਿਲਿਆ। ਹੁਣ ਦੋਵੇਂ ਹੀ ਬਹੁਤ ਜ਼ੋਰਾਂ ਨਾਲ ਆਪਣੀ ਤਿਆਰੀ ਕਰਨ ਲੱਗੇ। 10 ਦਿਨਾਂ ਬਾਅਦ ਉਸਦਾ ਵੀਜ਼ਾ ਵੀ ਲੱਗ ਗਿਆ। ਆਪਣੀ ਪਤਨੀ ਦੇ ਨਾਲ ਸਾਰਾ ਸਮਾਨ ਪੈਕ ਕਰਕੇ ਘਰ ਦੇ ਮੇਨ ਮੇਨ ਕਮਰਿਆਂ 'ਚ ਜਿੰਦਾ ਲਾ ਕੇ ਚਾਬੀ ਆਪਣੇ ਨਾਲ ਲੈ ਕੇ ਉਹ ਨੌਕਰ ਨੂੰ ਆਪਣੇ ਪਿਤਾ ਦੇ ਕਮਰੇ ਦੀ ਚਾਬੀ ਦੇ ਕੇ ਇਹ ਕਹਿ ਕੇ ਚਲਾ ਜਾਂਦਾ ਕਿ ਤੂੰ ਪਿਤਾ ਜੀ ਦਾ ਧਿਆਨ ਰੱਖੀਂ, ਉਹਨਾਂ ਨੂੰ ਸਮੇਂ ਸਿਰ ਖਵਾਉਣਾ ਪਿਆਉਣਾ ਤੇ ਜੋ ਵੀ ਕੋਈ ਪਰੇਸ਼ਾਨੀ ਹੋਵੇ ਮੈਂ ਤੇਰੇ ਅਕਾਊਂਟ 'ਚ ਪੈਸੇ ਪਾ ਦੇਵਾਂਗਾ ਤੇ ਤੂੰ ਪਿਤਾ ਜੀ ਦੀ ਦੇਖਭਾਲ ਕਰੀਂ। ਹੁਣ ਮੋਨੂ ਆਪਣੀ ਸਾਰੀ ਜ਼ਿੰਮੇਵਾਰੀ ਆਪਣੇ ਨੌਕਰ ਦੇ ਸਿਰ ਛੱਡ ਕੇ ਆਪਣੀ ਪਤਨੀ ਦੇ ਨਾਲ ਆਪਣਾ ਸਮਾਨ ਲੈ ਕੇ ਹਸੀ ਖੁਸ਼ੀ ਏਅਰਪੋਰਟ ਵੱਲ ਰਵਾਨਾ ਹੋ ਜਾਂਦਾ। ਉਹ ਵਿਦੇਸ਼ ਚਲਿਆ ਜਾਂਦਾ ਤੇ ਬਚਦੇ ਹਨ ਸਿਰਫ ਨੌਕਰ ਤੇ ਜੱਸ ਜੀ। ਨੌਕਰ ਇੱਕ ਵਧੀਆ ਸੇਵਕ ਦੀ ਤਰ੍ਹਾਂ ਆਪਣੇ ਮਾਲਕ ਦੀ ਸੇਵਾ ਕਰਨ ਲੱਗਦਾ। ਉਹ ਜੱਸ ਜੀ ਦੀ ਦੇਖਭਾਲ ਕਰਦਾ। ਜੱਸ ਜੀ ਉਸ ਨੌਕਰ ਤੋਂ ਬਹੁਤ ਹੀ ਖੁਸ਼ ਸੀ। ਇੱਕ ਦਿਨ ਸਵੇਰੇ ਜੱਸ ਜੀ ਦਵਾਈ ਦਾ ਸਮਾਂ ਹੁੰਦਾ। ਜੱਸ ਜੀ ਦੇ ਨੌਕਰ ਨੇ ਕਿਚਨ 'ਚ ਦੇਖਿਆ ਤਾਂ ਆਟਾ ਖਤਮ ਹੋ ਚੁੱਕਿਆ ਸੀ। ਹੁਣ ਰੋਟੀ ਬਣਾਉਣ ਲਈ ਆਟਾ ਵੀ ਨਹੀਂ। ਉਹ ਰੋਟੀ ਬਣਾ ਕੇ ਜੱਸ ਜੀ ਨੂੰ ਖਵਾ ਕੇ ਉਹਨਾਂ ਨੂੰ ਦਵਾਈਆਂ ਦੇ ਸਕੇ। ਇਸ ਲਈ ਉਸਨੇ ਸੋਚਿਆ ਕਿ ਚਲੋ ਕੋਈ ਗੱਲ ਨਹੀਂ, ਬਾਜ਼ਾਰ ਜਾ ਕੇ ਆਟਾ ਤੇ ਬ੍ਰੈਡ ਖਰੀਦ ਲਿਆਉਣਾ। ਇਹ ਸੋਚ ਕੇ ਉਹ ਵਿਚਾਰਾ ਨੌਕਰ ਬਾਜ਼ਾਰ ਵੱਲ ਤੁਰ ਪਿਆ। ਬਾਜ਼ਾਰ ਵਿੱਚ ਉਸਨੇ ਇੱਕ ਬ੍ਰੈਡ ਦਾ ਪੈਕਟ ਲਿਆ ਤੇ ਹੋਰ ਸਮਾਨ ਲਿਆ ਤੇ ਆਟਾ ਲੈ ਕੇ ਵਾਪਸ ਆਉਣ ਲੱਗਿਆ। ਉਦੋਂ ਹੀ ਅਚਾਨਕ ਇੱਕ ਤੇਜ਼ ਰਫ਼ਤਾਰ ਗੱਡੀ ਨੇ ਉਸ ਨੂੰ ਟੱਕਰ ਮਾਰ ਦਿੱਤੀ।
ਟੱਕਰ ਇੰਨੀ ਭਿਆਨਕ ਸੀ ਕਿ ਉਹ ਘਸੀਟਦਾ ਹੋਇਆ ਬਹੁਤ ਦੂਰ ਜਾ ਕੇ ਡਿੱਗ ਪਿਆ। ਉਸ ਦਾ ਸਿਰ ਫਟ ਗਿਆ ਤੇ ਉੱਥੇ ਮੌਜੂਦ ਲੋਕਾਂ ਨੇ ਉਸ ਨੂੰ ਹਸਪਤਾਲ 'ਚ ਭਰਤੀ ਕਰਵਾਇਆ। ਡਾਕਟਰ ਨੇ ਸਾਫ਼-ਸਾਫ਼ ਕਹਿ ਦਿੱਤਾ ਕਿ ਸਿਰ ਵਿੱਚ ਸੱਟ ਲੱਗਣ ਦੇ ਕਾਰਨ ਹਾਲਤ ਬਹੁਤ ਗੰਭੀਰ ਆ ਤੇ ਕੋਮਾ 'ਚ ਚਲਾ ਗਿਆ। ਵਿਚਾਰਾ ਨੌਕਰ ਜੱਸ ਜੀ ਦਾ ਇਕਲੌਤਾ ਸਹਾਰਾ ਸੀ, ਉਹ ਵੀ ਕੋਮਾ 'ਚ ਚਲਾ ਗਿਆ। ਕੋਮਾ 'ਚ ਗਿਆ ਹੋਇਆ ਵਿਅਕਤੀ ਮਰੇ ਹੋਏ ਦੇ ਸਮਾਨ ਹੁੰਦਾ, ਸਿਰਫ ਉਸ ਦੇ ਸਾਹ ਚੱਲਦੇ ਆ। ਇੱਧਰ ਜੱਸ ਜੀ ਨੂੰ ਨੌਕਰ ਨੇ ਉਹਨਾਂ ਦੇ ਕਮਰੇ 'ਚ ਬੰਦ ਕਰਕੇ ਪਿੱਛੋਂ ਜਿੰਦਾ ਲਾ ਦਿੱਤਾ ਸੀ। ਉਸਨੇ ਸੋਚਿਆ ਕਿ ਜੇਕਰ ਜਿੰਦਾ ਨਹੀਂ ਲਾਵਾਂਗਾ ਤਾਂ ਕਮਰੇ 'ਚ ਬਹੁਤ ਸਮਾਨ ਆ, ਕੁਝ ਪੈਸੇ ਆ, ਚੋਰ ਆ ਕੇ ਚੋਰੀ ਕਰਕੇ ਲੈ ਜਾਣਗੇ। ਇਹ ਸੋਚ ਕੇ ਉਸ ਨੌਕਰ ਨੇ ਕਮਰੇ ਨੂੰ ਜਿੰਦਾ ਲਾ ਦਿੱਤਾ ਤੇ ਉਸ ਦੀ ਚਾਬੀ ਆਪਣੇ ਨਾਲ ਹੀ ਲੈ ਕੇ ਗਿਆ ਸੀ। ਹੁਣ ਉਹ ਤਾਂ ਕੋਮਾ ਵਿੱਚ ਸੀ। ਵਿਚਾਰੇ ਜੱਸ ਜੀ ਭੁੱਖੇ ਪਿਆਸੇ ਉਸ ਕਮਰੇ 'ਚ ਤੜਫਣ ਲੱਗੇ। ਆਵਾਜ਼ ਦੇ ਕੇ ਬੁਲਾਉਣ ਦੀ ਵੀ ਕੋਸ਼ਿਸ਼ ਕਰਦੇ, ਪਰ ਉਹਨਾਂ ਦੇ ਮੂੰਹ 'ਚੋਂ ਆਵਾਜ਼ ਨਹੀਂ ਨਿਕਲ ਰਹੀ ਸੀ। ਅਧਰੰਗ ਹੋਣ ਦੇ ਕਾਰਨ ਉਹਨਾਂ ਤੋਂ ਕੁਝ ਬੋਲਿਆ ਨਹੀਂ ਜਾ ਰਿਹਾ ਸੀ। ਦਰਵਾਜ਼ਾ ਖੜਕਾਉਣ ਦੀ ਕੋਸ਼ਿਸ਼ ਕਰਦੇ ਤਾਂ ਵੀ ਹੱਥ ਕੰਮ ਨਹੀਂ ਕਰ ਰਹੇ ਸੀ। ਇੱਕ ਹੱਥ ਨਾਲ ਖੜਕਾਉਂਦੇ ਤਾਂ ਉਸ ਦੀ ਆਵਾਜ਼ ਬਾਹਰ ਤੱਕ ਨਹੀਂ ਜਾਂਦੀ ਸੀ। ਇਸ ਤਰ੍ਹਾਂ ਕਰਦੇ ਕਰਦੇ 10 ਦਿਨ ਹੋ ਜਾਂਦੇ ਆ। 11ਵੇਂ ਦਿਨ ਕੁਝ ਬਿਨਾਂ ਖਾਧੇ ਪੀਤੇ ਭੁੱਖੇ ਪਿਆਸੇ ਤੜਫ ਤੜਫ ਕੇ ਜੱਸ ਜੀ ਦੀ ਮੌਤ ਹੋ ਜਾਂਦੀ ਆ। ਕਿਸੇ ਨੂੰ ਕੁਝ ਪਤਾ ਨਹੀਂ ਸੀ ਕਿ ਜੱਸ ਜੀ ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕੇ ਹਨ ਤੇ ਉਹਨਾਂ ਦੀ ਮੌਤ ਇੰਨੀ ਦਰਦਨਾਕ ਹੋਈ ਆ। ਜੱਸ ਜੀ ਨੂੰ ਮਰੇ ਹੋਏ 6 ਮਹੀਨੇ ਹੋ ਚੁੱਕੇ ਹਨ ਤੇ 6 ਮਹੀਨੇ ਤੱਕ ਉਹ ਲਾਸ਼ ਉਸ ਕਮਰੇ 'ਚ ਬੰਦ ਹੀ ਸੀ। ਆਸ-ਪਾਸ ਦੇ ਲੋਕ ਵੀ ਉਹਨਾਂ ਦੇ ਘਰ ਆਉਂਦੇ ਜਾਂਦੇ ਨਹੀਂ ਸੀ। ਅਜਿਹੀ ਹਾਲਤ ਵਿੱਚ ਉਹਨਾਂ ਦੀ ਸਾਰ ਲੈਣ ਵਾਲਾ ਕੋਈ ਨਹੀਂ ਸੀ। ਇੱਧਰ ਮੋਨੂ ਕਈ ਦਿਨਾਂ ਤੋਂ ਆਪਣੇ ਘਰ ਫੋਨ ਕਰ ਰਿਹਾ ਸੀ, ਪਰ ਉਸਦੇ ਨੌਕਰ ਦਾ ਫੋਨ ਬੰਦ ਆ ਰਿਹਾ ਸੀ। 6 ਮਹੀਨਿਆਂ ਬਾਅਦ ਜੱਸ ਜੀ ਦਾ ਪੁੱਤ ਹੁਣ ਆਪਣੇ ਦੇਸ਼ ਵਾਪਸ ਆਇਆ। ਜਦੋਂ ਉਹ ਆਪਣੇ ਘਰ ਆਇਆ ਤਾਂ ਉਸ ਨੂੰ ਕੁਝ ਅਜੀਬ ਲੱਗਿਆ। ਉਸ ਦਾ ਘਰ ਵੀਰਾਨ ਤੇ ਬਹੁਤ ਧੂੜ ਮਿੱਟੀ ਨਾਲ ਭਰਿਆ ਹੋਇਆ ਸੀ। ਉਸ ਦਿਨ ਨੌਕਰ ਦਾ ਵੀ ਕੋਈ ਅਤਾ ਪਤਾ ਨਹੀਂ ਸੀ। ਸਭ ਤੋਂ ਪਹਿਲਾਂ ਉਹ ਆਪਣੇ ਪਿਤਾ ਦੇ ਕਮਰੇ ਵੱਲ ਜਾਂਦਾ ਤੇ ਦੇਖਦਾ ਕਿ ਉਸਦੇ ਪਿਤਾ ਦਾ ਕਮਰਾ ਬੰਦ ਆ ਤੇ ਬਹੁਤ ਹੀ ਗੰਦੀ ਸਮੈਲ ਆ ਰਹੀ ਆ। ਉਸ ਨੂੰ ਕੁਝ ਸਮਝ ਨਹੀਂ ਆਇਆ। ਉਸਨੇ ਇੱਕ ਵੱਡਾ ਜਿਹਾ ਪੱਥਰ ਲੈ ਕੇ ਕਮਰੇ ਦੇ ਲੌਕ ਨੂੰ ਤੋੜਿਆ। ਅੰਦਰ ਜਾ ਕੇ ਦੇਖਦਾ ਤਾਂ ਅੰਦਰ ਦਾ ਦ੍ਰਿਸ਼ ਦੇਖ ਕੇ ਉਸਦੇ ਹੱਥਾਂ ਵਿੱਚੋਂ ਸਮਾਨ ਥੱਲੇ ਫਰਸ਼ ਤੇ ਡਿੱਗ ਪੈਂਦਾ ਤੇ ਉਹ ਆਪ ਵੀ ਧਰਤੀ ਤੇ ਡਿੱਗ ਕੇ ਉੱਚੀ ਉੱਚੀ ਰੋਣ ਲੱਗ ਜਾਂਦਾ।
ਸਾਹਮਣੇ ਦੇਖਦਾ ਤਾਂ ਜੱਸ ਜੀ ਦਾ ਮ੍ਰਿਤਕ ਸਰੀਰ, ਜੋ ਕਿ ਪੂਰੀ ਤਰ੍ਹਾਂ ਪਿੰਜਰ ਦੇ ਰੂਪ ਵਿੱਚ ਪਰਿਵਰਤਿਤ ਹੋ ਚੁੱਕਿਆ ਸੀ, ਮੰਨੋ ਜਿੱਦਾਂ ਉਹ ਪਿੰਜਰ ਦੇ ਰੂਪ ਵਿੱਚ ਜੱਸ ਜੀ ਆਪਣੇ ਪੁੱਤ ਦਾ ਇੰਤਜ਼ਾਰ ਕਰ ਰਹੇ ਸੀ। ਇਹ ਵੇਖ ਕੇ ਉਹਨਾਂ ਦੇ ਪੁੱਤ ਨੂੰ ਬਹੁਤ ਹੀ ਪਛਤਾਵਾ ਹੁੰਦਾ। ਉਹ ਆਪਣੇ ਕੀਤੇ ਤੇ ਬਹੁਤ ਰੋਂਦਾ, ਪਰ ਹੁਣ ਰੋਣ ਦਾ ਕੀ ਫਾਇਦਾ, ਜੋ ਹੋਣਾ ਸੀ ਉਹ ਹੋ ਚੁੱਕਿਆ ਸੀ। ਉਹ ਕਹਿੰਦਾ, ਪਿਤਾ ਜੀ, ਮੇਰੇ ਤੋਂ ਇਹ ਕੀ ਗਲਤੀ ਹੋ ਗਈ? ਮੈਂ ਬਹੁਤ ਵੱਡਾ ਗੁਨਾਹ ਕਰ ਦਿੱਤਾ। ਤੁਹਾਨੂੰ ਇਕੱਲਾ ਛੱਡ ਕੇ ਮੈਨੂੰ ਨਹੀਂ ਜਾਣਾ ਚਾਹੀਦਾ ਸੀ। ਅਜਿਹੀ ਨੌਕਰੀ ਦਾ ਕੀ ਫਾਇਦਾ, ਮੈਂ ਆਪਣੇ ਪਿਤਾ ਦਾ ਜੀਵਨ ਹੀ ਖੋਹ ਲਿਆ। ਲਾਹਨਤ ਆ ਮੇਰੇ ਵਰਗੇ ਪੁੱਤ ਦੇ, ਜਿਸ ਨੇ ਜਿਉਂਦੇ ਜੀ ਆਪਣੇ ਪਿਤਾ ਦੀ ਦੇਖਭਾਲ ਨਹੀਂ ਕੀਤੀ। ਸੋ ਪਿਆਰੇ ਦੋਸਤੋ, ਅਜਿਹੀ ਲਾਹਨਤ ਦਾ ਕੀ ਫਾਇਦਾ ਕਿ ਜਦੋਂ ਉਸ ਦੀ ਜਾਨ ਹੀ ਨਿਕਲ ਚੁੱਕੀ ਸੀ, ਸੋ ਚਲਾ ਗਿਆ। ਪਛਤਾਵਾ ਕਰਨ ਨਾਲ ਉਹ ਵਾਪਸ ਤਾਂ ਨਹੀਂ ਆ ਜਾਵੇਗਾ। ਇਸ ਤੋਂ ਵਧੀਆ ਕਿ ਜਿਉਂਦੇ ਰਹਿਣ ਤੇ ਹੀ ਉਸ ਵਿਅਕਤੀ ਨੂੰ ਸੁੱਖ ਦੇਵੋ, ਉਸ ਵਿਅਕਤੀ ਦਾ ਮਾਣ ਸਨਮਾਨ ਕਰੋ ਤੇ ਉਸ ਨੂੰ ਸਮਝੋ, ਉਸ ਦੀ ਦੁੱਖ ਤਕਲੀਫ ਨੂੰ ਸਮਝੋ, ਕਿਉਂਕਿ ਹਰ ਮਾਤਾ ਪਿਤਾ ਆਪਣੇ ਬੱਚਿਆਂ ਦੇ ਲਈ ਬਹੁਤ ਹੀ ਕਸ਼ਟ ਉਠਾਉਂਦਾ ਆ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਸਾਡੀ ਕਹਾਣੀ। ਜੇ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਕੇ ਜ਼ਰੂਰ ਜਾਇਓ। ਜੇ ਚੈਨਲ ਤੇ ਕਹਾਣੀ ਨੂੰ ਪਹਿਲੀ ਵਾਰ ਸੁਣ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕੱਲ੍ਹ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।